ਪਹਿਲਾਂ ਤਾਂ ਇਨਸਾਨਾਂ ਦੀ ਜਾਨ ਬਚਾਉਣੀ ਸੀ, ਬੇਜ਼ਬਾਨਾਂ ਦੀ ਜਾਨ ਬਚਾਉਣੀ ਸੀ, ਹੁਣ ਉਹਨਾਂ ਦਾ ਮੁੜ ਵਸੇਵਾ ਕਿਵੇਂ ਕਰਨਾ, ਉਸ ਪੱਧਰ ਤੇ ਕੰਮ ਚੱਲ
ਇਹ ਵਸੇਵੇਂ ਵਾਲਾ ਹੀ ਫਾਰਮੈਟ ਹੈ ਜੀ। ਹੁਣ ਜਿਹੜੀਆਂ ਆਹ ਚੀਜ਼ਾਂ ਦੀ ਰਿਕੁਆਇਰਮੈਂਟ ਆ ਰਹੀ ਆ, ਹਾਲੇ ਤਾਂ ਇਹ ਮਿਸ਼ਨ ਫੁੱਲ ਫੁੱਲ ਸਪੀਡ ਤੇ ਜਾਰੀ ਹੋਈ ਆ। ਆਪਾਂ ਤਾਂ ਪਹਿਲਾਂ ਵੀ ਇਹ ਕਹਿ ਰਹੇ ਹਾਂ ਕਿ ਇਹ ਨਹੀਂਗਾ ਕਿ ਆਪਾਂ ਹੁਣ ਪੰਜ ਦਸ ਦਿਨ ਕਰਕੇ ਕੰਮ ਨਿਬੇੜ ਦਈਏ, ਇਹ ਤਾਂ ਵਕਤ ਲੱਗਣਾ। ਕਈ ਘਰਾਂ ਦੇ ਵਿੱਚ ਸਾਰਾ ਹੀ ਸਮਾਨ ਰੁੜ ਗਿਆ, ਉਹਨਾਂ ਕੋਲੇ ਕੋਈ ਚੀਜ਼ ਵੀ ਹੈ ਨਹੀਂਗੀ, ਹੈ ਨਾ। ਸੋ ਉੱਥੇ ਉੱਥੇ ਉਹ ਚੀਜ਼ਾਂ ਪਹੁੰਚਾਈਆਂ ਜਾਣਗੀਆਂ। ਪੰਜਾਬੀ ਤਾਂ ਵੈਸੇ ਹੀ ਖੁੱਲ੍ਹੇ ਦਿਲ ਦੇ ਨੇ ਜੀ, ਐਤਕੀ ਤਾਂ ਆਪਣੇ ਘਰ 'ਚ ਆਪ ਘਰੇ ਹੀ ਭੀੜ ਪੈ ਗਈ, ਸੋ ਸਾਰਿਆਂ ਨੇ ਮਦਦ ਕਰਨੀ ਹੋ ਸੀਗੀ ਜੀ।
Gippy Grewal ਹੁਣ ਅ, ਕਈ ਪਿੰਡਾਂ 'ਚ ਹੋ ਸਕਦਾ ਦੌਰਾ ਕਰਨ, ਜਿੱਥੇ ਉਹ ਸਮਾਨ ਡੋਨੇਟ ਕਰਨਾ। ਸਾਹਮਣੇ ਇੱਕ ਟਰੱਕ ਆ ਜਿਹੜਾ ਉਹ ਫਰਿੱਜਾਂ ਦਾ ਭਰ ਕੇ ਇਸ ਥਾਂ ਦੇ ਉੱਤੇ ਪਹੁੰਚਿਆ। ਤਾਂ ਔਖੇ ਸਮੇਂ ਦੇ ਵਿੱਚ ਪੰਜਾਬ ਦੇ ਪੁੱਤ ਪੰਜਾਬ ਦੇ ਨਾਲ ਨੇ। ਪੰਜਾਬੀ ਅਦਾਕਾਰ Gippy Grewal ਵੀ ਲਗਾਤਾਰ ਡਟੇ ਹੋਏ ਨੇ। ਬੜਾ ਔਖਾ ਸਮਾਂ ਪੰਜਾਬ ਦੇ ਲਈ, ਲਗਾਤਾਰ ਤੁਸੀਂ ਵੀ ਡਟੇ ਹੋਏ ਹੋ, ਅ, ਮਦਦ ਕਰ ਰਹੇ ਹੋ ਜਿਹੜੇ ਹੜ੍ਹ ਪ੍ਰਭਾਵਿਤ ਲੋਕ।
ਭਾਜੀ ਬਿਲਕੁਲ ਜੀ, ਮੈਨੂੰ ਲੱਗਦਾ ਕਿ ਸਾਰੇ ਹੀ ਲੱਗੇ ਹੋਏ ਨੇ ਜੀ, ਔਰ ਇਸ ਵਕਤ ਲੋੜ ਆ ਪੰਜਾਬ ਨੂੰ, ਔਰ ਮੈਨੂੰ ਲੱਗਦਾ ਜਿੰਨੇ ਵੀ ਲੱਗੇ ਹੋਏ ਨੇ ਸਾਰੇ, ਚਾਹੇ ਕੋਈ ਸੈਲੀਬ੍ਰਿਟੀ ਨੇ, ਚਾਹੇ ਬਿਜ਼ਨਸਮੈਨ ਨੇ, ਕੋਈ ਵੀ ਬੰਦਾ ਵਾ, ਸੋ ਹਰ ਬੰਦੇ ਆਪਣੇ ਆਪਣੇ ਤੌਰ ਦੇ ਉੱਤੇ ਲੱਗੇ ਹੋਏ ਨੇ ਜਿੰਨੀ ਮਦਦ ਕਰ ਸਕਦੇ ਨੇ, ਔਰ ਮੈਂ ਸਾਰਿਆਂ ਦਾ ਤਹਿ ਦਿਲੋਂ thanks ਕਰਦਾ ਵਾਂ। ਸੋ ਬਹੁਤ ਲੋੜ ਆ ਇਸ ਵੇਲੇ ਪੰਜਾਬ ਨੂੰ, ਔਰ ਪੰਜਾਬੀ ਤਾਂ ਵੈਸੇ ਹੀ ਖੁੱਲ੍ਹੇ ਦਿਲ ਦੇ ਨੇ ਜੀ, ਐਤਕੀ ਤਾਂ ਆਪਣੇ ਘਰ 'ਚ ਆਪ ਆਪ ਭੀੜ ਘਰੇ ਹੀ ਭੀੜ ਪੈ ਗਈ, ਸੋ ਸਾਰਿਆਂ ਨੇ ਮਦਦ ਕਰਨੀ ਹੋ ਸੀਗੀ ਜੀ।
ਅੱਜ ਕਿੰਨੇ ਫਰਿੱਜ ਨੇ ਜਿਹੜੇ ਅੱਜ ਡੋਨੇਟ ਕਰਨ ਦੇ ਲਈ ਲੈ ਕੇ ਆਏ ਹੋ, ਕਿੰਨੀ ਕੁ ਲੋੜ ਹਾਲੇ ਹੋਰ ਇਸ ਚੀਜ਼ਾਂ ਦੀ?
ਭਾਜੀ ਲੋੜ ਤਾਂ ਉਰੇ ਬਹੁਤ ਚੀਜ਼ਾਂ ਦੀ ਆ, ਮੈਨੂੰ ਲੱਗਦਾ ਅੱਜ ਤਾਂ ਸ਼ਾਇਦ ਸੌ ਫਰਿੱਜ ਆ, ਪਤਾ ਨਹੀਂ ਪੰਜਾਹ ਫਰਿੱਜ ਆ, ਤੇ ਆਉਣੇ ਨੇ ਫਰਿੱਜ ਹੋਰ, ਤੇ ਉਹ ਡੇਲੀ ਆਉਣਗੇ। ਮਤਲਬ ਇਕੱਲੇ ਫਰਿੱਜਾਂ ਦੀ ਰਿਕੁਆਇਰਮੈਂਟ ਨਹੀਂ ਕਿ ਉਹ ਕਈ ਘਰਾਂ ਦੇ ਵਿੱਚ ਸਾਰਾ ਹੀ ਸਮਾਨ ਰੁੜ ਗਿਆ, ਉਹਨਾਂ ਕੋਲੇ ਕੋਈ ਚੀਜ਼ ਵੀ ਹੈ ਨਹੀਂ ਗੀ, ਹੈ ਨਾ। ਸੋ ਉੱਥੇ ਉੱਥੇ ਉਹ ਚੀਜ਼ਾਂ ਪਹੁੰਚਾਈਆਂ ਜਾਣਗੀਆਂ। ਸੋ ਮੱਝਾਂ ਦੀ ਰਿਕੁਆਇਰਮੈਂਟ ਆ, ਅੱਗੇ ਹੋਰ ਕਈ ਚੀਜ਼ਾਂ ਦੀ ਰਿਕੁਆਇਰਮੈਂਟ ਆ, ਜਿਹੜੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਉਹਨਾਂ ਦੇ ਉੱਤੇ ਕੰਮ ਕੀਤਾ ਜਾਊਗਾ। ਕਿਉਂਕਿ ਕੀ ਆ ਕਿ ਹੁਣ ਇਹ ਪ੍ਰੋਪਰ ਇਹ ਸਾਰੇ ਜਿਹੜੀਆਂ ਸੰਸਥਾਵਾਂ ਵਾਲੇ ਨੇ ਉਹ ਪ੍ਰੋਪਰ ਚਾਰਟ ਬਣਾ ਰਹੇ ਨੇ ਕਿ ਕਿੱਥੇ ਕੀ ਰਿਕੁਆਇਰਮੈਂਟ ਆ, ਕਿਤੇ ਕਿਸੇ ਚੀਜ਼ ਦੀ ਰਿਕੁਆਇਰਮੈਂਟ ਆ, ਕਿਤੇ ਕਿਸੇ ਚੀਜ਼ ਦੀ, ਉਸ ਅਕੋਰਡਿੰਗ ਚੀਜ਼ਾਂ ਲਿਆਂਦੀਆਂ ਜਾਣਗੀਆਂ।
ਤਾਂ ਅਜਿਹੇ ਸਮੇਂ ਦੇ ਵਿੱਚ ਮੁੜ ਵਸੇਵੇਂ ਦਾ ਹੁਣ ਅਗਲਾ ਪ੍ਰੋਜੈਕਟ ਚੱਲ ਪਿਆ। ਪਹਿਲਾਂ ਤਾਂ ਇਨਸਾਨਾਂ ਦੀ ਜਾਨ ਬਚਾਉਣੀ ਸੀ, ਬੇਜ਼ਬਾਨਾਂ ਦੀ ਜਾਨ ਬਚਾਉਣੀ ਸੀ, ਹੁਣ ਉਹਨਾਂ ਦਾ ਮੁੜ ਵਸੇਵਾ ਕਿਵੇਂ ਕਰਨਾ, ਉਸ ਪੱਧਰ ਤੇ ਕੰਮ ਚੱਲ ਪਿਆ।
ਇਹ ਵਸੇਵੇਂ ਵਾਲਾ ਹੀ ਫਾਰਮੈਟ ਹੈ ਜੀ। ਹੁਣ ਜਿਹੜੀਆਂ ਆਹ ਚੀਜ਼ਾਂ ਦੀ ਰਿਕੁਆਇਰਮੈਂਟ ਆ ਰਹੀ ਆ, ਇਹ ਉਹੀ ਚੀਜ਼ਾਂ ਨੇ ਵੀ ਹੁਣ ਉਹਨਾਂ ਦੇ ਘਰ ਜਿਨ੍ਹਾਂ ਦੇ ਸਾਰਾ ਕੁਝ ਹੀ ਘਰ ਚੋਂ ਰੁੜ ਗਿਆ, ਫਰਨੀਚਰ ਰੁੜ ਗਿਆ ਉਹਨਾਂ ਦਾ, ਸਾਰੀਆਂ ਚੀਜ਼ਾਂ ਰੁੜ ਗਈਆਂ, ਹਨਾ, ਭਾਂਡੇ ਟੀਂਡੇ ਵੀ ਰੁੜ ਗਏ ਨੇ, ਹਨਾ, ਨਾ ਕੋਈ ਪੈਸਾ ਧੇਲਾ ਰਿਹਾ, ਜ਼ਮੀਨਾਂ ਖਰਾਬ ਹੋ ਗਈਆਂ ਤੇ ਨਾ ਕੋਈ ਇਨਕਮ ਦਾ ਸੋਰਸ ਆ। ਸੋ ਉਹਨਾਂ ਦੀ ਕੋਸ਼ਿਸ਼ ਆ ਕਿ ਇੱਕ ਵਾਰੀ ਉਹਨਾਂ ਦੇ ਪਹਿਲਾਂ ਘਰ ਘੁਰ ਸੈੱਟ ਕਰ ਦਈਏ, ਉਹ ਰਹਿਣ ਜੋਗੇ ਹੋਣ, ਹਨਾ। ਉਸ ਤੋਂ ਬਾਅਦ ਜਦ ਤੱਕ ਉਹਨਾਂ ਦੀਆਂ ਜ਼ਮੀਨਾਂ ਦੇ ਵਿੱਚੋਂ ਹੁਣ ਉਹ ਕਿਵੇਂ ਗਾਰਾ ਗੂਰਾ ਕੱਢਿਆ ਜਾਊਗਾ ਫਿਰ ਦੁਬਾਰਾ, ਕਿਉਂਕਿ ਮੈਂ ਪਹਿਲਾਂ ਵੀ ਕਿਹਾ ਸੀਗਾ, ਕਿਉਂਕਿ ਕਈ ਵਾਰੀ ਤਾਂ ਜ਼ਮੀਨਾਂ ਦਾ ਪਤਾ ਹੀ ਨਹੀਂ ਲੱਗਣਾ, ਇੰਨੀ ਇੰਨੀ ਗਾਰ ਚੜ੍ਹ ਗਈ ਸੀਗੀ, ਸ਼ਾਇਦ ਦੁਬਾਰਾ ਤੋਂ ਹੀ ਸ਼ੁਰੂ ਕੰਮ ਕਰਨਾ ਪਵੇ, ਤਕਸੀਮਾਂ ਤਕਸੂਮਾਂ ਹੋਣਗੀਆਂ ਜ਼ਮੀਨਾਂ ਦੀਆਂ, ਫਿਰ ਤੋਂ ਉਹ ਹਟਾ ਕੇ ਦੁਬਾਰਾ ਖੇਤੀ ਸ਼ੁਰੂ ਕੀਤੀ ਜਾਊਗੀ। ਕਿੰਨਾ ਟਾਈਮ ਲੱਗਦਾ ਉਸ ਚੀਜ਼ ਨੂੰ।
ਤੇ ਹਲੇ ਅ, ਤੇ ਜਿਹੜੇ ਜ਼ਮੀਨਾਂ ਦੇ ਵਿੱਚ ਰੇਤ ਭਰ ਗਈ ਤਾਂ ਉਹ ਕਿਸਾਨਾਂ ਨੂੰ ਅਗਲੀ ਫਸਲ ਦਾ ਵੀ ਫਿਕਰ ਪੈ ਗਿਆ, ਝੋਨਾ ਮਰ ਜਾਣਾ, ਕਣਕ ਖਮਨੀ ਹੋਣੀ ਹੈ। ਕਈ ਇਲਾਕਿਆਂ ਦੇ ਵਿੱਚ ਜਿਹੜੇ ਬਾਰਡਰ ਦੇ ਦਰਿਆ ਦੇ ਨਾਲ ਲਾਗੇ ਇਲਾਕੇ ਵ- ਲੱਗਦੇ ਸੀ, ਕਰਜ਼ਾ ਵੀ ਉਹਨਾਂ ਦੇ ਸਿਰ ਚੜੇਗਾ, ਕਰਜ਼ੇ ਦੀ ਜਿਹੜੀ ਕਿਸ਼ਤਾਂ ਵੀ ਟੁੱਟਣਗੀਆਂ, ਵਿਆਜ ਵੀ ਵਧੇਗਾ।
ਬਿਲਕੁਲ ਜੀ, ਇਹ ਚੀਜ਼ਾਂ ਸਾਰੀਆਂ ਹੋਣਗੀਆਂ ਜੀ। ਉਹਦੇ ਲਈ ਦੇਖੋ ਐਂ ਕਿ ਹਾਲੇ ਤਾਂ ਮਿਸ਼ਨ ਫੁੱਲ ਫੁੱਲ ਸਪੀਡ ਤੇ ਜਾਰੀ ਹੋਈ ਆ। ਆਪਾਂ ਤਾਂ ਪਹਿਲਾਂ ਵੀ ਇਹ ਕਹਿ ਰਹੇ ਹਾਂ ਕਿ ਇਹ ਨਹੀਂਗਾ ਕਿ ਆਪਾਂ ਹੁਣ ਪੰਜ ਦਸ ਦਿਨ ਕਰਕੇ ਕੰਮ ਨਿਬੇੜ ਦਈਏ, ਇਹ ਤਾਂ ਵਕਤ ਲੱਗਣਾ। ਅਸੀਂ ਵੀ ਜਿਨ੍ਹਾਂ ਨਾਲ ਜੁੜੇ ਹਾਂ, ਅਸੀਂ ਸਾਰਿਆਂ ਨਾਲ ਐ ਲੰਮੇ ਸਮੇਂ ਲਈ ਜੁੜੇ ਹਾਂ ਕਿ ਯਾਰ ਤੁਸੀਂ ਸਾਨੂੰ ਉਸ ਹਿਸਾਬ ਨਾਲ ਦੱਸੋ। ਸੋ ਮੈਂ ਸਾਰਿਆਂ ਨੂੰ, ਕਿਉਂ ਕਈ ਆਰਟਿਸਟ ਜਾਂ ਕਈ ਵੀਰ ਭੈਣ ਜਾਂ ਕਈ ਬਿਜ਼ਨਸਮੈਨ ਇੱਥੇ ਪਹੁੰਚ ਨਹੀਂ ਸਕੇ, ਸੋ ਜਿਹੜੇ ਨਹੀਂ ਪਹੁੰਚ ਸਕੇ, ਸੋ ਆਪਣਾ ਫਰਜ਼ ਬਣਦਾ ਕਿ ਆਪਾਂ ਉਹਨਾਂ ਨੂੰ ਵੀ ਪੂਰਾ ਐਪਰੀਸ਼ੀਏਟ ਕਰੀਏ ਜਿਹੜੇ ਹੈਲਪ ਭੇਜ ਰਹੇ ਨੇ। ਆਪਣਾ ਕੰਮ ਕਰੋ ਸਾਰੇ ਜਣੇ ਡਟ ਕੇ, ਔਰ ਆਪਾਂ ਥੋੜਾ ਜਿਹਾ ਕੋਸ਼ਿਸ਼ ਇਹ ਕਰੀਏ ਵੀ ਐਤਕੀ ਕੰਮ ਹੀ ਦਸ ਵੀਹ ਪਰਸੈਂਟ ਜ਼ਿਆਦਾ ਕਰੀਏ, ਉਹ ਵੀਹ ਪਰਸੈਂਟ ਆਪਾਂ ਇਹਨਾਂ ਲਈ ਕੰਮ ਕਰਨਾ, ਠੀਕ ਹੈ ਨਾ? ਸੋ ਆਪਾਂ ਸਾਰੇ ਜਣੇ ਰਲ ਮਿਲ ਕੇ ਕਰੀਏ ਔਰ ਆਪਾਂ ਇੱਕ ਸਾਲ ਲਾਵਾਂਗੇ ਸਾਰੇ ਜਣੇ ਤਾਂ ਵੀਹ ਵੀਹ ਪਰਸੈਂਟ ਆਪਣੀ ਇਨਕਮ ਚੋਂ ਆਪਾਂ ਜ਼ਿਆਦਾ ਲਾਵਾਂਗੇ ਤਾਂ ਆਪਾਂ ਉਰੇ ਕਿੰਨੇ ਕਿੰਨੇ ਟੱਬਰਾਂ ਨੂੰ ਮੈਨੇਜ ਕਰ ਸਕਦੇ ਹਾਂ। ਸੋ ਉਹ ਚੀਜ਼ਾਂ ਹੌਲੀ ਹੌਲੀ ਕਰਕੇ ਸੈੱਟ ਹੋ ਜਾਣਗੀਆਂ।
ਜਿਹੜਾ ਅਜਨਾਲਾ ਹਲਕਾ, ਇਸ ਹਲਕੇ ਦੇ ਵਿੱਚ ਤਾਂ ਕਲਾਕਾਰ ਬਹੁਤ ਜ਼ਿਆਦਾ ਆਏ ਨੇ, ਬਹੁਤ ਜ਼ਿਆਦਾ ਸਪੋਰਟ ਇਸ ਮਿਲੀ ਹੈ ਇਸ ਹਲਕੇ ਦੇ। ਮੈਨੂੰ ਫਾਜ਼ਿਲਕਾ ਜਾਣ ਦਾ ਮੌਕਾ ਮਿਲਿਆ, ਫਿਰੋਜ਼ਪੁਰ ਪੰਜ ਦਾ ਦਸ ਦਿਨ ਮੈਂ ਉਧਰ ਲਾਏ ਨੇ, ਤਾਂ ਉਹ ਲੋਕ ਵੀ ਉਮੀਦ ਕਰਦੇ ਨੇ ਕਿ ਸਾਡੇ ਤੱਕ ਵੀ ਇਹ ਮਦਦ ਪਹੁੰਚੇ, ਕਿਉਂਕਿ ਉਹ ਸਰਹੱਦ ਤੇ ਰਹਿੰਦੇ ਨੇ। ਕਦੇ ਜੰਗ ਵਰਗਾ ਮਾਹੌਲ ਬਣ ਜਾਂਦਾ, ਉਦੋਂ ਅਨਾਉਂਸਮੈਂਟ ਉਹਨਾਂ ਨੂੰ ਹੋ ਜਾਂਦੀ ਹੈ ਕਿ ਤੁਸੀਂ ਪਿੰਡ ਖਾਲੀ ਕਰ ਦਿਓ। ਹੜ੍ਹਾਂ ਦੀ ਮਾਰ ਤੇਈ ਚ ਉਹਨਾਂ ਦੇ ਪਈ, ਹੁਣ ਫੇਰ ਪੱਚੀ ਚ ਪੈ ਗਈ। ਦਸ ਦਸ ਲੱਖ ਰੁਪਏ ਦਾ ਕਰਜ਼ਾ ਇੱਕ ਇੱਕ ਪਰਿਵਾਰ ਤੇ ਹੈ। ਉਹ ਉਸ ਪਾਸੇ ਕਦੋਂ ਜਾਣਦੇ?
ਨਹੀਂ, ਉਸ ਪਾਸੇ ਵੀ ਗਏ ਨੇ ਬਹੁਤ ਆਰਟਿਸਟ, ਉਧਰ ਵੀ ਗਏ ਨੇ, ਐ ਨਹੀਂ ਕਿ ਆਰਟਿਸਟ ਨਹੀਂ ਗਏ ਹੈਗੇ। ਸੋ ਵੀਡੀਓਜ਼ ਬਹੁਤ ਆਈਆਂ, ਉਧਰ ਵੀ ਬਹੁਤ ਲੋਕ ਗਏ ਨੇ। ਸੋ ਇਹ ਨਹੀਂਗਾ ਕਿ ਆਪਾਂ ਆਪਣਾ ਫਰਜ਼ ਤਾਂ ਜਿਹੜਾ ਹੈਗਾ, ਆਪਣਾ ਤਾਂ ਫਰਜ਼ ਪੂਰੇ ਪੰਜਾਬ ਲਈ ਆ। ਸੋ ਇਹ ਨਹੀਂਗਾ, ਜਿੱਥੇ ਜਿੱਥੇ ਵੀ ਭੀੜ ਆ, ਜਿੱਥੇ ਜਿੱਥੇ ਵੀ ਪ੍ਰੋਬਲਮ ਆ, ਆਪਾਂ ਸਾਰੇ ਜਗ੍ਹਾ ਤੇ ਹੀ ਕਾਮਨਲੀ ਉਹ ਚੀਜ਼ਾਂ ਨੂੰ ਕਰ ਰਹੇ ਆ। ਇਹ ਨਹੀਂ ਹੈ ਕਿਉਂਕਿ ਮੈਂ ਖੁਦ ਤਾਂ ਲੁਧਿਆਣੇ ਏਰੀਆ ਦਾ ਜੀ, ਹਨਾ, ਲੁਧਿਆਣੇ ਦਾ ਵਾਂ ਮੈਂ। ਸੋ ਇਹ ਨਹੀਂਗਾ ਕਿ ਮੈਂ ਜੇ ਅੱਜ ਲੁਧਿਆਣੇ ਨੂੰ ਪ੍ਰੋਬਲਮ ਆਊਗੀ ਤਾਂ ਮੈਂ ਬਾਕੀ ਛੱਡ ਕੇ ਇਕੱਲੇ ਲੁਧਿਆਣੇ ਨੂੰ ਪੈ ਜਾਊਂਗਾ, ਹਨਾ। ਸੋ ਆਪਣਾ ਸਾਰਿਆਂ ਦੀ ਹੈਲਪ ਕਰਨ ਦੀ ਜਿੰਨੀ ਜਿੰਨੀ ਕੋਸ਼ਿਸ਼ ਆ, ਆਪਾਂ ਸਾਰਿਆਂ ਨੂੰ ਇਕੁਅਲੀ ਹੈਲਪ ਕਰਨੀ ਆ। ਸੋ ਉਹਦੇ ਲਈ ਆਪਾਂ ਲੱਗੇ ਹੋਏ ਆ। ਸੋ ਇਹ ਗਲੋਬਲ ਸਿੱਖਸ ਵਾਲੇ ਉਧਰ ਵੀ ਲੱਗੇ ਹੋਏ ਨੇ, ਇਹਨਾਂ ਦੀਆਂ ਟੀਮਾਂ ਉੱਥੇ ਵੀ ਲੱਗੀਆਂ ਹੋਈਆਂ, ਇੱਥੇ ਵੀ ਲੱਗੀਆਂ ਹੋਈਆਂ। ਸੋ ਜਿਵੇਂ ਜਿਵੇਂ ਰਿਕੁਆਇਰਮੈਂਟਸ ਹੁੰਦੀ ਆ, ਉਸ ਹਿਸਾਬ ਨਾਲ ਚੀਜ਼ ਨੂੰ ਅਪਡੇਟ ਕੀਤਾ ਜਾਂਦਾ।
ਬਹੁਤ ਬਹੁਤ ਧੰਨਵਾਦ।